DSP ਦੀ ਘਰਵਾਲੀ ਨੇ ਸਰਕਾਰੀ ਗੱਡੀ ਦੇ ਉੱਤੇ, ਯਾਨੀ ਕਿ ਨੀਲੀ ਬੱਤੀ ਵਾਲੀ ਗੱਡੀ ਦੇ ਉੱਤੇ ਬੈਠ ਕੇ ਬੋਨਟ ਦੇ ਉੱਤੇ ਕੇਕ ਕੱਟਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਗਈ ਹੈ, ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਆਖਰ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਜਾਣਕਾਰੀ ਮੁਤਾਬਿਕ ਇਹ ਵੀਡੀਓ ਛੱਤੀਸਗੜ੍ਹ ਦਾ ਹੈ, ਜਿੱਥੇ ਇੱਕ ਲੜਕੀ ਦੇ ਵੱਲੋਂ ਕੇਕ ਕੱਟਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਿਸੇ ਹੋਰ ਦੀ ਘਰਵਾਲੀ ਨਹੀਂ, ਬਲਕਿ ਇੱਕ DSP ਦੀ ਪਤਨੀ ਹੈ, ਜਿਸਨੇ ਬੱਤੀ ਵਾਲੀ ਗੱਡੀ ਦੇ ਉੱਤੇ ਬੈਠ ਕੇ ਕੇਕ ਕੱਟਿਆ ਅਤੇ ਆਪਣਾ ਜਨਮ ਦਿਨ ਮਨਾਇਆ। ਛੱਤੀਸਗੜ੍ਹ ਦੇ ਬਾਲੋਦ ਜ਼ਿਲ੍ਹੇ ਵਿੱਚ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਨ ਦਾ ਮਾਮਲਾ ਸਾਹਮਣੇ ਆਇਆ। ਤੇ DSP ਦੀ ਪਤਨੀ ਨੇ ਨੀਲੀ ਬੱਤੀ ਵਾਲੀ ਸਰਕਾਰੀ ਗੱਡੀ ਦੇ ਬੋਨਟ ਤੇ ਕੇਕ ਰੱਖ ਕੇ ਕੱਟਿਆ, ਜਨਮ ਦਿਨ ਮਨਾਇਆ। ਇਸ ਵੀਡੀਓ ਨੂੰ ਵਾਇਰਲ ਹੋਣ ਤੋਂ ਬਾਅਦ ਲੋਕ ਇਸ ਦੀ ਖੂਬ ਆਲੋਚਨਾ ਵੀ ਕਰ ਰਹੇ ਨੇ। ਬਲੋਦ ਜ਼ਿਲ੍ਹੇ ਦੇ ਪੁਲਿਸ ਬਟਾਲੀਅਨ ਵਿੱਚ DSP ਦੇ ਅਹੁਦੇ ਤੇ ਤੈਨਾਤ ਤਸਲੀਮ ਆਰਿਫ ਇਹਨਾਂ ਦਿਨਾਂ ਦੇ ਵਿੱਚ ਵਿਵਾਦਾਂ ਵਿੱਚ ਨੇ। ਸੋ ਇਸ ਕਾਰਨ ਉਹਨਾਂ ਦੀ ਪਤਨੀ ਫਰਹੀਨ ਖਾਨ ਦਾ ਤੇਤੀਵਾਂ ਜਨਮ ਦਿਨ ਹੈ। ਫਰਹੀਨ ਨੇ ਇੱਕ ਅਜਿਹੇ ਅਨੋਖੇ ਢੰਗ ਨਾਲ ਆਪਣਾ ਜਨਮ ਦਿਨ ਮਨਾਇਆ, ਜਿਸ ਨੇ ਪੂਰੇ ਇਲਾਕੇ ਦੇ ਵਿੱਚ ਜੰਮ ਕੇ ਚਰਚਾ ਛੇੜ ਦਿੱਤੀ। ਜਨਮ ਦਿਨ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਹੈ, ਜਿਸ ਵਿੱਚ ਨਿਯਮਾਂ ਦੀਆਂ ਧੱਜੀਆਂ ਉੱਡਦੀਆਂ ਦੇਖੀਆਂ ਗਈਆਂ ਨੇ। ਤੇ DSP ਦੀ ਪਤਨੀ ਨੀਲੀ ਬੱਤੀ ਵਾਲੀ ਸਰਕਾਰੀ ਗੱਡੀ ਦੇ ਉੱਤੇ ਕਥਿਤ ਤੌਰ ਤੇ ਕੇਕ ਕੱਟਦੀ ਨਜ਼ਰ ਆ ਰਹੀ ਹੈ। ਵਾਇਰਲ ਹੋ ਰਿਹਾ ਵੀਡੀਓ ਕਾਫੀ ਸ਼ੇਅਰ ਕੀਤਾ ਜਾ ਰਿਹਾ ਹੈ ਤੇ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਵੀਡੀਓ ਵਿੱਚ ਕਾਰ ਤੇ ਨੀਲੀ ਬੱਤੀ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ। ਇਸ ਤੋਂ ਇਲਾਵਾ ਇੱਕ ਵੀਡੀਓ ਹੋਰ ਵੀ ਹੈ, ਕਾਫੀ ਵਾਇਰਲ ਹੋ ਰਿਹਾ ਹੈ। ਇਸ ਵਿੱਚ DSP ਦੀ ਪਤਨੀ ਅਤੇ ਪਰਿਵਾਰ ਦੇ ਹੋਰ ਮੈਂਬਰ ਵੀ ਨੀਲੀ ਬੱਤੀ ਵਾਲੀ ਲੱਗੀ ਸਰਕਾਰੀ ਗੱਡੀ ਦੇ ਉੱਤੇ ਵਾਟਰਫਾਲ ਦੇ ਵਿੱਚ ਘੁੰਮਣੇ ਜਾਂਦੇ ਨਜ਼ਰ ਆ ਰਹੇ ਨੇ। ਇਸ ਦੌਰਾਨ ਕਾਰ ਦੇ ਸਾਰੇ ਗੇਟ ਖੁੱਲੇ ਹੋਏ ਨਜ਼ਰ ਆ ਰਹੇ ਨੇ, ਤਾਕੀਆਂ ਖੁੱਲੀਆਂ ਨਜ਼ਰ ਆ ਰਹੀਆਂ ਨੇ। ਉਹ ਲੋਕ ਇਸ ਵੀਡੀਓ ਨੂੰ ਸਰਵਜਨਕ ਰੂਪ ਦੇ ਵਿੱਚ ਸਰਕਾਰੀ ਗੱਡੀ ਦੇ ਪਾਵਰ ਸ਼ੋਅ ਆਫ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ ਹੈ। ਸੋ ਮੰਨਿਆ ਜਾ ਰਿਹਾ ਹੈ ਕਿ DSP ਦੀ ਪਤਨੀ ਹੈ ਜਿਸ ਨੇ ਆਪਣਾ ਜਨਮ ਦਿਨ ਇਸ ਕਦਰ ਮਨਾਇਆ, ਜਿਸ ਕਰਕੇ ਉਹ ਚਰਚਾ ਦਾ ਵਿਸ਼ਾ ਬਣ ਗਈ ਹੈ। DSP ਦੀ ਘਰਵਾਲੀ ਨੇ ਸਰਕਾਰੀ ਗੱਡੀ ਦੇ ਉੱਤੇ, ਯਾਨੀ ਕਿ ਨੀਲੀ ਬੱਤੀ ਵਾਲੀ ਗੱਡੀ ਦੇ ਉੱਤੇ ਬੈਠ ਕੇ ਬੋਨਟ ਦੇ ਉੱਤੇ ਕੇਕ ਕੱਟਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਗਈ ਹੈ, ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਆਖਰ ਇਹ ਕਿਸ ਤਰ੍ਹਾਂ ਹੋ ਸਕਦਾ ਹੈ। ਜਾਣਕਾਰੀ ਮੁਤਾਬਿਕ ਇਹ ਵੀਡੀਓ ਛੱਤੀਸਗੜ੍ਹ ਦਾ ਹੈ, ਜਿੱਥੇ ਇੱਕ ਲੜਕੀ ਦੇ ਵੱਲੋਂ ਕੇਕ ਕੱਟਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਕਿਸੇ ਹੋਰ ਦੀ ਘਰਵਾਲੀ ਨਹੀਂ, ਬਲਕਿ ਇੱਕ DSP ਦੀ ਪਤਨੀ ਹੈ, ਜਿਸਨੇ ਬੱਤੀ ਵਾਲੀ ਗੱਡੀ ਦੇ ਉੱਤੇ ਬੈਠ ਕੇ ਕੇਕ ਕੱਟਿਆ ਅਤੇ ਆਪਣਾ ਜਨਮ ਦਿਨ ਮਨਾਇਆ। ਛੱਤੀਸਗੜ੍ਹ ਦੇ ਬਾਲੋਦ ਜ਼ਿਲ੍ਹੇ ਵਿੱਚ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਨ ਦਾ ਮਾਮਲਾ ਸਾਹਮਣੇ ਆਇਆ। ਤੇ DSP ਦੀ ਪਤਨੀ ਨੇ ਨੀਲੀ ਬੱਤੀ ਵਾਲੀ ਸਰਕਾਰੀ ਗੱਡੀ ਦੇ ਬੋਨਟ ਤੇ ਕੇਕ ਰੱਖ ਕੇ ਕੱਟਿਆ, ਜਨਮ ਦਿਨ ਮਨਾਇਆ। ਇਸ ਵੀਡੀਓ ਨੂੰ ਵਾਇਰਲ ਹੋਣ ਤੋਂ ਬਾਅਦ ਲੋਕ ਇਸ ਦੀ ਖੂਬ ਆਲੋਚਨਾ ਵੀ ਕਰ ਰਹੇ ਨੇ। ਬਲੋਦ ਜ਼ਿਲ੍ਹੇ ਦੇ ਪੁਲਿਸ ਬਟਾਲੀਅਨ ਵਿੱਚ DSP ਦੇ ਅਹੁਦੇ ਤੇ ਤੈਨਾਤ ਤਸਲੀਮ ਆਰਿਫ ਇਹਨਾਂ ਦਿਨਾਂ ਦੇ ਵਿੱਚ ਵਿਵਾਦਾਂ ਵਿੱਚ ਨੇ। ਸੋ ਇਸ ਕਾਰਨ ਉਹਨਾਂ ਦੀ ਪਤਨੀ ਫਰਹੀਨ ਖਾਨ ਦਾ ਤੇਤੀਵਾਂ ਜਨਮ ਦਿਨ ਹੈ। ਫਰਹੀਨ ਨੇ ਇੱਕ ਅਜਿਹੇ ਅਨੋਖੇ ਢੰਗ ਨਾਲ ਆਪਣਾ ਜਨਮ ਦਿਨ ਮਨਾਇਆ, ਜਿਸ ਨੇ ਪੂਰੇ ਇਲਾਕੇ ਦੇ ਵਿੱਚ ਜੰਮ ਕੇ ਚਰਚਾ ਛੇੜ ਦਿੱਤੀ। ਜਨਮ ਦਿਨ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਹੈ, ਜਿਸ ਵਿੱਚ ਨਿਯਮਾਂ ਦੀਆਂ ਧੱਜੀਆਂ ਉੱਡਦੀਆਂ ਦੇਖੀਆਂ ਗਈਆਂ ਨੇ। ਤੇ DSP ਦੀ ਪਤਨੀ ਨੀਲੀ ਬੱਤੀ ਵਾਲੀ ਸਰਕਾਰੀ ਗੱਡੀ ਦੇ ਉੱਤੇ ਕਥਿਤ ਤੌਰ ਤੇ ਕੇਕ ਕੱਟਦੀ ਨਜ਼ਰ ਆ ਰਹੀ ਹੈ। ਵਾਇਰਲ ਹੋ ਰਿਹਾ ਵੀਡੀਓ ਕਾਫੀ ਸ਼ੇਅਰ ਕੀਤਾ ਜਾ ਰਿਹਾ ਹੈ ਤੇ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਵੀਡੀਓ ਵਿੱਚ ਕਾਰ ਤੇ ਨੀਲੀ ਬੱਤੀ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ। ਇਸ ਤੋਂ ਇਲਾਵਾ ਇੱਕ ਵੀਡੀਓ ਹੋਰ ਵੀ ਹੈ, ਕਾਫੀ ਵਾਇਰਲ ਹੋ ਰਿਹਾ ਹੈ। ਇਸ ਵਿੱਚ ਡੀਐਸਪੀ ਦੀ ਪਤਨੀ ਅਤੇ ਪਰਿਵਾਰ ਦੇ ਹੋਰ ਮੈਂਬਰ ਵੀ ਨੀਲੀ ਬੱਤੀ ਵਾਲੀ ਲੱਗੀ ਸਰਕਾਰੀ ਗੱਡੀ ਦੇ ਉੱਤੇ ਵਾਟਰਫਾਲ ਦੇ ਵਿੱਚ ਘੁੰਮਣੇ ਜਾਂਦੇ ਨਜ਼ਰ ਆ ਰਹੇ ਨੇ। ਇਸ ਦੌਰਾਨ ਕਾਰ ਦੇ ਸਾਰੇ ਗੇਟ ਖੁੱਲੇ ਹੋਏ ਨਜ਼ਰ ਆ ਰਹੇ ਨੇ, ਤਾਕੀਆਂ ਖੁੱਲੀਆਂ ਨਜ਼ਰ ਆ ਰਹੀਆਂ ਨੇ। ਉਹ ਲੋਕ ਇਸ ਵੀਡੀਓ ਨੂੰ ਅ, ਸਰਵਜਨਕ ਰੂਪ ਦੇ ਵਿੱਚ ਸਰਕਾਰੀ ਗੱਡੀ ਦੇ ਪਾਵਰ ਸ਼ੋਅ ਆਫ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਵੀਡੀਓ ਅ, ਲਗਾਤਾਰ ਵਾਇਰਲ ਹੋ ਰਿਹਾ ਹੈ। ਸੋ ਮੰਨਿਆ ਜਾ ਰਿਹਾ ਹੈ ਕਿ ਡੀਐਸਪੀ ਦੀ ਪਤਨੀ ਹੈ ਜਿਸ ਨੇ ਆਪਣਾ ਜਨਮ ਦਿਨ ਇਸ ਕਦਰ ਮਨਾਇਆ, ਜਿਸ ਕਰਕੇ ਉਹ ਚਰਚਾ ਦਾ ਵਿਸ਼ਾ ਬਣ ਗਈ ਹੈ।